ਮੇਰੇ ਸਤਿਕਾਰਯੋਗ ਜਿੰਨੇ ਵੀ ਸਮੂਹ ਨਗਰ ਨਿਵਾਸੀ, ਮੇਰੇ ਵੀਰ, ਮੇਰੇ ਬਜ਼ੁਰਗ, ਜਿੰਨੇ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਹੁਣ ਮੈਂ ਜੋ ਹੁਣ ਤੱਕ ਜਦੋਂ ਤੋਂ ਅਸੀਂ ਸਹੁੰ ਚੱਕੀ ਆ, ਜੋ ਪੰਚਾਇਤ ਨੇ ਕੰਮ ਕਰਾਏ, ਕਿੱਥੇ ਕਿੰਨਾ ਪੈਸਾ ਲਾਇਆ, ਉਹਦੇ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਣਾ ਚਾਹੁੰਦਾ। ਬਾਕੀ ਜੇ ਬਰੀਕੀ ਨਾਲ ਕਿਸੇ ਵੀ ਵੀਰ ਭਰਾ ਨੇ ਪੁੱਛਣਾ ਹੋਇਆ, ਜਦੋਂ ਮਰਜ਼ੀ ਮੇਰੇ ਕੋਲੇ ਆ ਸਕਦੇ ਆ, ਮੈਂ ਇੱਕ ਇੱਕ ਪੈਸੇ ਦਾ ਹਿਸਾਬ ਦੇਊਂਗਾ। ਹੁਣ ਜੋ ਪੰਚਾਇਤ ਨੇ ਕੰਮ ਕਰਾਏ, ਸਭ ਤੋਂ ਪਹਿਲਾਂ ਆਪਾਂ ਨਾਲਿਆਂ ਦਾ ਕੰਮ ਸ਼ੁਰੂ ਕੀਤਾ ਪਿੰਡ ਦੇ ਵਿੱਚ, ਜਿਹੜਾ 4 ਲੱਖ ਰੁਪਈਆ ਲੱਗਾ ਹੁਣ ਤੱਕ, ਉਹ ਮੇਰੇ ਕੋਲੋਂ ਮੇਰੀ ਜੇਬ ਚੋਂ ਚੱਲਿਆ। ਉਹ 'ਚ ਕਿਸੇ ਸਰਕਾਰ ਦਾ ਰੋਲ ਨਹੀਂ, ਕਿਸੇ ਦਾ ਨਹੀਂ। ਪੰਚਾਇਤ ਘਰ ਦੀ ਸਫਾਈ ਕਰਾਈ ਗਈ ਜਦੋਂ ਪੰਚਾਇਤ ਬਣੀ ਬਣੀ ਆ, ਉਹਦੇ ਵਿੱਚ ਜੋ ਟੂਟੀਆਂ ਤੋਂ ਲੈ ਕੇ ਖਰਚਾ ਆਇਆ, ਉਹਦੇ 'ਚ 17,000 ਰੁਪਈਆ ਖਰਚਾ ਆਇਆ। ਜਿੰਮ ਦੀ ਰਿਪੇਅਰ ਕਰਾਈ, ਇਹ ਸਰਕਾਰ ਵੱਲੋਂ 52,000 ਰੁਪਈਆ ਆਪਾਂ ਨੂੰ ਦਿੱਤਾ ਗਿਆ। ਖੇਡ ਗਰਾਊਂਡ ਦਾ ਜਿਹੜਾ ਆਪਾਂ ਕੰਮ ਕਰਾਇਆ, ਜਾਲੀਆਂ ਲਵਾਈਆਂ, ਇੰਟਰਲੋਕ ਤੋਂ ਲੈ ਕੇ ਆਪਣੇ ਰੰਗ ਰੋਗਨ ਸਾਰਾ ਕੁਛ ਉਹ ਕੱਲਾ ਕੱਲਾ ਮੈਂ ਤੁਹਾਨੂੰ ਦੱਸ ਹੀ ਦਿੰਦਾ। JCB ਨਾਲ ਬਾਹਰ ਸਫਾਈ ਕਰਾਈ ਗਈ ਤੇ ਇੰਟਰਲੋਕ ਲਈ ਟਾਈਲਾਂ ਲਾਉਣ ਤੱਕ, ਮਿੱਟੀ ਪਾਉਣ ਤੱਕ 33,600 ਰੁਪਈਆ। ਜਾਲੀ ਲਈ ਲੋਹਾ ਪੱਬੀ ਕਿਆਂ ਤੋਂ ਆਇਆ ਜਗਰਾਵਾਂ ਤੋਂ 1,62,380 ਰੁਪਈਏ। ਜਾਲੀ ਤਿਆਰ ਕਰਨ ਲਈ ਮਿਸਤਰੀ ਦੀ ਲੇਬਰ 51,000 ਰੁਪਈਆ ਲੋਹੇ ਦੀ। ਕਾਲਾ ਮਿਸਤਰੀ ਵੀ ਨੇ ਜਾਲੀਆਂ ਫਿੱਟ ਕੀਤੀਆਂ ਕੰਧਾਂ ਦੇ ਵਿੱਚ, ਉਹਦੀ ਲੇਬਰ 20,000 ਰੁਪਈਆ, 2000 ਕਾਲ ਦਾ ਸਮਾਨ ਲਿਆਂਦਾ। ਜਨਰੇਟਰ ਦਾ ਤੇਲ 1500 ਰੁਪਈਆ, ਕਿਉਂਕਿ ਲਾਈਟ ਉਦੋਂ ਬੰਦ ਰਹਿੰਦੀ ਸੀ। ਜਾਲੀਆਂ ਰੰਗ ਕਰਨ ਦਾ ਖਰਚ, ਰੰਗ 8730 ਰੁਪਈਏ, ਰੰਗ ਕਰਨ ਲਈ ਲੇਬਰ 9000 ਰੁਪਈਆ। ਰੇਤਾ, ਸੀਮੈਂਟ, ਬਜਰੀ, ਗੜਕਾ, ਹੋਰ ਨਿੱਕੇ ਮੋਟੇ ਖਰਚੇ, ਚਾਰ ਟਰਾਲੇ ਆਪਣੇ ਰੇਤਾ ਦੇ ਸੀਗੇ, 30,000 ਦਾ ਗੜਕਾ, ਸੀਮੈਂਟ 16,500 ਦਾ, ਬਜਰੀ 4500 ਦੀ, ਇੰਟਰਲੋਕ ਟਾਈਲਾਂ 21,500 ਪੀਸ, ਤਕਰੀਬਨ 2,55,000 ਦੀਆਂ। ਲੇਬਰ ਮਿਸਤਰੀ ਪਾ ਕੇ ਸਾਰਾ ਖਰਚਾ 7 ਲੱਖ ਰੁਪਈਆ ਗਰਾਊਂਡ ਤੇ ਆਇਆ, ਜੋ ਗ੍ਰਾਮ ਪੰਚਾਇਤ ਨੇ ਲਾਇਆ। ਪਾਰਕਿੰਗ ਦਾ ਖਰਚਾ ਸੀਗਾ 55,000 ਰੁਪਈਆ, ਜਿਹੜੀ ਆਪਾਂ ਉਦੋਂ ਆਪਣੇ ਟੂਰਨਾਮੈਂਟ ਹੋਇਆ ਸੀ ਸ਼ੌਕਰ ਦਾ, ਉਹਦੇ ਲਈ ਆਪਾਂ ਪਾਰਕ ਲਈ ਸੀ, ਬਾਈ ਕਿੰਦੀ ਦੀ ਜ਼ਮੀਨ ਲਈ ਸੀ 55,000 'ਚ ਜੀ। ਜਿਹੜੀ ਆਪਾਂ ਠੇਕੇ ਤੇ ਦਿੱਤੀ ਸੀ, ਉਹ ਰੁਪਈਆ ਆਪਣੇ ਕੋਲੇ ਠੇਕਾ 20,000 ਰੁਪਈਆ ਆਇਆ ਸੀਗਾ। 20,000 ਰੁਪਈਆ ਜਿਹੜਾ ਆਪਣੇ ਨਿੱਕੇ ਮੋਟੇ ਖਰਚੇ ਸੀ, ਉੱਥੇ ਆਪਾਂ ਜੋ ਆਪਣੇ ਸਤਿਕਾਰਯੋਗ MLA ਸਾਹਿਬ ਆਏ ਜਾਂ ਕੋਈ ਵੀ ਮੰਤਰੀ ਆਇਆ, ਉੱਥੇ ਆਪਾਂ ਚਾਹ ਪਾਣੀ ਤੇ ਲਾਇਆ ਜਿਹੜਾ 20,000 ਰੁਪਈਆ। ਜਿਹੜਾ 55,000 ਰੁਪਈਆ ਉਹ ਮੇਰੀ ਜੇਬ ਚੋਂ ਚੱਲਿਆ ਤੇ 7,000 ਰੁਪਈਆ ਮੈਨੂੰ ਇੱਕ ਮੈਂਬਰ ਨੇ ਦਿੱਤਾ ਸੀ, ਤੇਜੀ ਮੈਂਬਰ ਨੇ ਉਹਦੇ ਵਿੱਚ। ਬਾਕੀ ਸਾਰਾ ਤੁਹਾਨੂੰ ਪਤਾ ਜਿਹੜਾ ਖਰਚਾ ਸਰਕਾਰ ਵੱਲੋਂ ਆ। 5 ਲੱਖ ਰੁਪਈਆ ਆਪਾਂ ਨੂੰ ਗ੍ਰਾਂਟ ਪਾਸ ਹੋਈ ਸੀ ਗਰਾਊਂਡ ਲਈ, 5-5 ਲੱਖ ਦੀ ਥਾਂ ਆਪਾਂ ਉੱਥੇ 7 ਲੱਖ ਤੋਂ ਉੱਤੇ ਰੁਪਈਆ ਲਾਇਆ।
ਵਾਰਡ ਨੰਬਰ 1 ਦੇ ਵਿੱਚ ਜੋ ਰਸਤਾ ਆਪਾਂ ਇੰਟਰਲੋਕ ਕੀਤਾ ਅਜੀਤਵਾਲ ਤੋਂ ਲੈ ਕੇ ਜਲਾਲਾਬਾਦ ਰੋਡ ਤੱਕ, ਪਹਿਲਾਂ ਆਪਾਂ ਸੀਵਰੇਜ ਪਾਇਆ, ਪਹਿਲਾਂ ਉੱਥੇ ਨਾਲੀਆਂ ਬਣਾਈਆਂ ਸੀ, ਉਦੋਂ ਮੈਂ ਨਹੀਂ ਸੀਗਾ, ਪ੍ਰਬੰਧਕ ਸੀਗਾ। ਉਦੋਂ ਬਾਅਦ ਆਪਾਂ ਸਾਰਿਆਂ ਨਾਲ ਗੱਲਬਾਤ ਕਰਕੇ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ, ਜੇ ਸੀਵਰੇਜ ਪਾਉਣਾ ਅਸੀਂ ਸੀਵਰੇਜ ਪਾ ਕੇ ਗਲੀ ਇੰਟਰਲੋਕ ਕਰ ਦਿੰਦੇ ਆ। ਤਾਂ ਸਾਰਿਆਂ ਦੀ ਮੰਗ ਸੀ ਵੀ ਸੀਵਰੇਜ ਪਾਇਆ ਜਾਵੇ। ਸੀਵਰੇਜ ਪਾ ਕੇ ਆਪਾਂ ਉਸ ਰਸਤੇ ਨੂੰ ਇੰਟਰਲੋਕ ਕੀਤਾ, ਜਿਹਦੇ ਤੇ ਤਕਰੀਬਨ ਖਰਚਾ 23 ਲੱਖ ਰੁਪਈਆ ਆ। ਉਦੋਂ ਬਾਅਦ ਆਪਣੇ ਬਾਈ ਲੱਕੀ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇੱਧਰਲੇ ਪਾਸੇ ਸਾਡੇ ਵਾਲੇ ਪਾਸੇ ਦਿੱਕਤ ਆਉਂਦੀ ਆ, ਨਾਲਾ ਹਰ ਵਾਰ ਟੁੱਟ ਜਾਂਦਾ। ਉਹਦੇ 'ਚ ਆਪਾਂ 37 ਪੁਲੀਆਂ ਪਾਈਆਂ, ਜਿਹਦੇ 'ਚ 17-18 ਪੁਲੀਆਂ ਆਪਣੀਆਂ ਪੁਰਾਣੀਆਂ ਸੀ, ਪੁਰਾਣੀ ਪੰਚਾਇਤ ਦੀਆਂ ਆਪਾਂ ਚੱਕੀਆਂ ਤੇ 19 ਪੁਲੀਆਂ ਆਪਾਂ ਨਵੀਆਂ ਜਿਹੜੀ ਉਹ ਪਾਈਪਲਾਈਨ ਉਹਦੇ ਵਿੱਚੋਂ ਦਿੱਤੀਆਂ। ਨਵੀਂ ਆਂਗਣਵਾੜੀ ਦਾ ਜਿਹੜਾ ਕੰਮ ਚੱਲ ਰਿਹਾ ਪ੍ਰਾਇਮਰੀ ਸਕੂਲ ਵਿੱਚ, ਉਹ ਨਰੇਗਾ ਵਿੱਚੋਂ ਚੱਲ ਰਿਹਾ। ਇੱਕ ਆਪਾਂ ਇੱਧਰ ਖੜਵੰਜਾ ਚਿਣਿਆ, ਜਿਹਦੀ ਮੈਨੂੰ ਦੱਸਿਆ ਗਿਆ ਵੀ ਪੇਮੈਂਟ ਹੋ ਗਈ ਆ, ਕੋਈ ਪੇਮੈਂਟ ਨਹੀਂ ਹੋਈ ਉਹਦੀ। ਨਰੇਗਾ ਦੇ ਵਿੱਚੋਂ 6.75 ਲੱਖ ਰੁਪਈਆ ਉਹਦੇ ਤੇ ਖਰਚਾ, 92,000 ਇੱਟ ਆਈ ਆ ਉੱਥੇ ਜੋ ਨਰੇਗਾ ਦੇ ਵਿੱਚੋਂ ਆ, ਜਿਹਦੀ ਪੇਮੈਂਟ ਅਜੇ ਹੋਣੀ ਬਾਕੀ ਆ। ਜੋ ਉਹਦੇ ਤੇ ਜੇਸੀਬੀ ਦਾ ਖਰਚਾ, ਜੋ ਮਿੱਟੀ ਦੀਆਂ ਟਰਾਲੀਆਂ ਆਪਾਂ 6 ਪਾਈਆਂ, ਉਹ ਆਪਾਂ ਸਾਰਾ ਪੰਚਾਇਤ ਫੰਡ ਦੇ ਵਿੱਚੋਂ ਕੀਤਾ। ਪਟਵਾਰਖਾਨੇ ਵਾਲੀ ਗਲੀ ਦੀ ਤਿਆਰੀ ਆ, ਉਹਦੇ ਲਈ ਆਪਾਂ ਨੂੰ ਗ੍ਰਾਂਟ ਆਈ ਹੋਈ ਆ। ਮੈਨੂੰ ਸੈਕਟਰੀ ਨੇ 10 ਲੱਖ ਰੁਪਈਆ ਦੱਸਿਆ ਵੀ ਉਹਦੇ ਲਈ ਆਪਣੇ ਕੋਲ 10 ਲੱਖ ਰੁਪਈਆ ਪਾਸ ਹੋਇਆ, ਉਹਦੀ ਤਿਆਰੀ ਆ, ਬਸ ਆਪਾਂ 2 ਦਿਨਾਂ 'ਚ ਉਹਨੂੰ ਸ਼ੁਰੂ ਕਰਵਾ ਦਿੰਦੇ ਹਾਂ। ਇੱਕ ਲੜਕਿਆਂ ਵਾਲੇ ਸਕੂਲ ਅਜੀਤਵਾਲ ਰੋਡ, ਇਹ ਉਹੀ ਆ ਗਿਆ ਜੀ ਖੜਵੰਜਾ। ਇਹ ਤੇ ਇੱਟ ਦੱਸ ਦੇਣਾ 91,500 ਰੁਪਈਏ, 91,500। ਲੇਬਰ ਇਹਦੀ 55,000 ਆਈ, ਜਿਹੜੀ ਕਿ ਉਹ ਮਿਸਤਰੀ ਆ ਵੀ ਉਹ ਇਹ ਕਹਿ ਦਿੰਦੇ ਆ ਵੀ ਅਸੀਂ ਤਾਂ ਤਾਂ ਲੱਗਾਂਗੇ ਜੇ ਸਾਨੂੰ ਸਾਡੀ ਲੇਬਰ ਤੁਸੀਂ ਦਿਓਗੇ। ਉਹ 55,000 ਆਪਾਂ ਜਿਹੜਾ ਪੰਚਾਇਤੀ ਮਾਮਲਾ ਆਇਆ ਸੀ ਉਹ ਉਹਦੇ ਚੋਂ ਦਿੱਤੀ ਆ ਜੀ। ਮਿੱਟੀ ਦੀਆਂ 6 ਟਰਾਲੀਆਂ ਪਈਆਂ, ਕੰਪਿਊਟਰ ਕਰਾਹਾ ਉਹ 'ਤੇ ਵੱਜਿਆ। ਇੱਕ ਥਾਪਰ ਮਾਡਲ ਲਈ ਖੂਹ ਜਿਹੜੇ ਆਪਾਂ ਬਣਾਏ ਆ, ਕਿਉਂਕਿ ਆਪਾਂ ਨੂੰ ਪਹਿਲਾਂ ਮੁਲਾਜ਼ਮਾਂ ਨੇ ਇਹ ਗੱਲ ਕਹੀ ਸੀ ਬਈ ਆਪਣੇ ਕੋਲੇ ਜੋ ਪਿਛਲੀ ਪੰਚਾਇਤ ਦਾ 48 ਲੱਖ ਰੁਪਈਆ ਪਿਆ ਸੀਗਾ, ਜਦੋਂ ਆਪਣੇ ਪਿਛਲੀ ਪੰਚਾਇਤ ਦਾ ਕਾਰਜਕਾਲ ਪੂਰਾ ਹੋਇਆ, ਉਦੋਂ ਬਾਅਦ ਪ੍ਰਬੰਧਕ ਲੱਗਾ। ਪ੍ਰਬੰਧਕ ਦੇ ਟਾਈਮ 'ਚ ਰੁਪਈਆ ਜ਼ਿਆਦਾ ਸੀਗਾ, ਉਹ ਕੁਛ ਮੇਥੋਂ ਪਹਿਲਾਂ ਜਿਹੜਾ ਰੁਪਈਆ ਸੀ ਉਹ ਬੋਰਾਂ ਲਈ ਵਰਤਿਆ ਗਿਆ। ਇੱਕ ਬੋਰ ਇੱਧਰ ਕਰਾਇਆ, ਇੱਕ ਉੱਧਰ, ਸ਼ਾਇਦ 2-3 ਬੋਰ ਹੋਏ ਆ, ਉਹਦੇ ਬਾਰੇ ਮੈਨੂੰ ਪੂਰਾ ਪਤਾ ਵੀ ਨਹੀਂਗਾ। ਤੇ ਜਦੋਂ ਮੈਂ ਕਾਰਜਕਾਲ ਸੰਭਾਲਿਆ ਉਦੋਂ ਰੁਪਈਆ 48 ਲੱਖ ਰੁਪਈਆ ਸੀ। ਉਹਦੇ ਵਿੱਚ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਪਹਿਲਾਂ ਉਹ ਜਿਹੜਾ 48 ਲੱਖ ਰੁਪਈਆ ਸੀ ਉਹ ਛੱਪੜਾਂ ਦੀ ਸਫਾਈ ਲਈ ਸੀਗਾ, ਉਹ ਪਾਈਪਲਾਈਨ ਲਈ ਨਹੀਂ ਸੀਗਾ, ਉਹ ਆਪਣੇ ਛੱਪੜਾਂ ਦੀ ਸਫਾਈ ਲਈ ਸੀ ਵੀ ਤੁਸੀਂ ਛੱਪੜਾਂ ਦੀ ਸਫਾਈ ਕਰੋ ਤਾਂ ਜੋ ਥਾਪਰ ਮਾਡਲ ਆਪਣਾ ਤਿਆਰ ਹੋ ਸਕੇ।
ਪਰ ਜਦੋਂ ਮੈਂ ਮਹਿਕਮੇ ਨਾਲ ਗੱਲ ਕੀਤੀ ਵੀ ਇਕੱਲਾ ਛੱਪੜਾਂ ਦੀ ਸਫਾਈ ਕਰਕੇ ਸਾਡੇ ਪਿੰਡ ਦਾ ਵਿਕਾਸ ਨਹੀਂਗਾ, ਸਾਨੂੰ ਪਾਈਪਲਾਈਨ ਜ਼ਰੂਰੀ ਆ ਵੱਡੀ ਪਾਉਣੀ। ਤਾਂ ਉਦੋਂ ਬਾਅਦ ਇੱਕ ਵਾਰੀ ਮਹਿਕਮੇ ਨੇ ਮੈਨੂੰ ਇਹ ਗੱਲ ਕਹੀ ਵੀ ਤੁਸੀਂ NRI ਵੀਰਾਂ ਨਾਲ ਆਪਦੀ ਗੱਲ ਕਰਕੇ ਤੇ ਪਿੰਡ ਵਾਸੀਆਂ ਨਾਲ ਤੁਸੀਂ ਇੱਕ ਕਮੇਟੀ ਬਣਾ ਕੇ ਤੁਸੀਂ ਆਪਦੀ ਪਾਈਪਲਾਈਨ ਪਵਾ ਲਓ। ਚਲੋ ਮੈਂ ਇੱਥੇ ਗੱਲ ਕੀਤੀ ਸਾਰਿਆਂ ਦੇ ਨਾਲ ਵੀ ਆਪਾਂ NRI committee ਬਣਾਈਏ ਤਾਂ ਜੋ ਆਪਾਂ ਨੂੰ ਸਾਰੇ ਭਰਾ ਰਲ ਕੇ ਸਹਿਯੋਗ ਦੇਣ ਤੇ ਆਪਾਂ ਪਾਈਪਲਾਈਨ ਵੀ ਪਾਈਏ ਤੇ ਆਪਾਂ ਇਹਨਾਂ ਦੀ ਛੱਪੜਾਂ ਦੀ ਸਫਾਈ ਵੀ ਕਰੀਏ। ਉਸ ਉਪਰੰਤ ਮੁੜ ਕੇ ਮੈਨੂੰ ਸੈਕਟਰੀ ਦਾ ਫੋਨ ਆਉਂਦਾ, ਸੈਕਟਰੀ ਮੈਨੂੰ ਕਹਿੰਦਾ ਵੀ ਤੂੰ ਇੱਦਾਂ ਕਰੋ, ਜਿਹੜੀ ਪਾਈਪਲਾਈਨ ਆ ਆਪਾਂ ਜਿਹੜਾ ਇਹ 48 ਲੱਖ ਰੁਪਈਆ ਪਿਆ ਕੁਛ ਮੈਂ ਹੋਰ ਪਾਸ ਕਰਾ ਲੂੰਗਾ ਤੇ ਤੁਸੀਂ ਇਹ ਪਾਈਪਲਾਈਨ ਆਪਾਂ ਸਰਕਾਰੀ ਪਵਾ ਲਈਏ ਤੇ ਜਿਹੜੀ ਛੱਪੜਾਂ ਦੀ ਸਫਾਈ ਆ ਉਹ ਤੁਸੀਂ NRI ਆਪਦਾ ਜਿਹੜਾ ਫੰਡ ਆ ਉਹਦੇ ਵਿੱਚੋਂ ਕਰ ਲਓ। ਫਿਰ ਆਪਾਂ 28 ਮੈਂਬਰੀ NRI committee ਬਣਾਈ, ਜਿਹਦੇ ਵਿੱਚ ਆਪਾਂ ਜਿਹੜੀ ਪਾਈਪਲਾਈਨ ਆ, ਪਾਈਪਲਾਈਨ ਦਾ ਤਕਰੀਬਨ ਖਰਚਾ ਸਰਕਾਰ ਦੇ ਮੁਤਾਬਕ 65 ਲੱਖ ਰੁਪਈਆ ਹੈ। ਤੇ ਜਿਹੜੇ ਆਪਣੇ ਛੱਪੜਾਂ ਦੀ ਹੁਣ ਤੱਕ ਉਧਰ ਤੇ ਇੱਧਰ ਦੀ ਸਫਾਈ ਚੱਲੀ ਜਾਂਦੀ ਆ, ਕਿਉਂਕਿ ਜੇ ਪਹਿਲਾਂ ਪਾਣੀ ਕੱਢਿਆ ਗਿਆ ਤਾਂ ਹੀ ਥਾਪਰ ਮਾਡਲ ਤਿਆਰ ਹੋਇਆ। ਥਾਪਰ ਮਾਡਲ ਨੂੰ ਆਪਾਂ ਨੂੰ 8 ਲੱਖ ਪਾਸ ਸੀ, ਪਰ ਲਾਗੂ ਤੇ 10 ਲੱਖ ਰੁਪਈਆ ਗਿਆ, ਕਿਉਂਕਿ ਆਪਾਂ ਆਪਦੇ ਹਿਸਾਬ ਨਾਲ ਬਣਾਏ ਆ, ਪੂਰਾ ਠੋਸ ਬਣਾਏ ਆ।